ਇਲੈਕਸ਼ਨ ਬਿਨਾਂ ਸ਼ੱਕ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਉਹਨਾਂ ਦੇ ਜੰਝ ਲੈ ਕੇ ਨਾਲ ਦੇ ਪਿੰਡ ਮੌ ਸਾਹਿਬ ਗਏ ਸੀ। ਪਿਛਲੇ ਢਾਈ ਕੁ ਸਾਲ ਦੇ ਵਿੱਚ ਤਕਰੀਬਨ ਪੰਜਾਹ ਕਰੋੜ ਰੁਪਈਆ ਇਸ ਛੋਟੇ ਜਿਹੇ ਨਗਰ ਦੇ ਵਿੱਚ ਆਇਆ ਤੇ ਇੱਕ ਇੰਚ ਦੇ ਵਿੱਚ, ਇੱਕ ਇੰਚ ਧਰਤੀ ਤੋਂ ਮੈਨੂੰ ਇਹ ਨਹੀਂ ਲੱਗਿਆ ਕਿ ਪਿਛਲੇ ਸਤੱਤਰ ਸਾਲਾਂ ਦੇ ਵਿੱਚ ਇਹਨਾਂ ਲੋਕਾਂ ਨੇ ਬਿਲਗੇ ਦਾ ਕੋਈ ਕੰਮ ਕੀਤਾ ਹੋਵੇ।
Sanjha TV ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀਆਂ ਖਬਰਾਂ ਦਿਖਾਈਆਂ ਜਾ ਰਹੀਆਂ, ਜੇਕਰ ਗੱਲ ਕਰੀਏ ਤਾਂ ਨਗਰ ਨਿਗਮ ਪੰਚਾਇਤ ਜਿਹੜੀ ਹੈਗੀ ਬਿਲਗਾ, ਅੱਜ ਉੱਥੇ ਬੈਠੇ ਆ ਤੇ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਜਿਹੜੇ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਨੇ, ਕਿਉਂਕਿ ਇੱਥੇ ਜਿਹੜਾ ਹੈਗਾ ਵਾ ਸਾਂਝਾ ਫਰੰਟ ਇੱਕ ਬਣ ਗਿਆ, ਜਿਹਦੇ ਕਰਕੇ ਕਾਂਗਰਸ, ਅਕਾਲੀ ਅਤੇ ਹੋਰ ਜਿਹੜੀਆਂ ਪਾਰਟੀਆਂ ਨੇ ਉਹ ਸਾਂਝੇ ਤੌਰ ਤੇ ਇਲੈਕਸ਼ਨ ਲੜ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਆਪਣੇ ਦਮ ਤੇ ਇਲੈਕਸ਼ਨ ਲੜ ਰਹੀ ਹੈ। ਜਿਹੜੇ ਪੰਜਾਬ ਦੇ ਸੀਐਮ ਨੇ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਵੀ ਜਲੰਧਰ ਦੇ ਵਿੱਚ ਇੱਕ ਅਪੀਲ ਕੀਤੀ ਗਈ ਸੀ, ਜੇਕਰ ਆਮ ਆਦਮੀ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ ਉਹਨਾਂ ਨੂੰ ਜਿਤਾਉਂਗੇ ਤਾਂ ਜਿਹੜਾ ਹੈਗਾ ਜਲੰਧਰ ਦਾ ਹੋਰ ਵਿਕਾਸ ਹੋਵੇਗਾ। ਅੱਜ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ ਜੀ ਵੀ ਬਿਲਗਾ ਦੇ ਵਿੱਚ ਜਿਨ੍ਹਾਂ ਨੇ ਡੇਰਾ ਲਾਇਆ ਹੋਇਆ, ਕਿਉਂਕਿ ਜਦੋਂ ਤੋਂ ਇਲੈਕਸ਼ਨ ਅਨਾਉਂਸ ਹੋਏ ਨੇ ਉਦੋਂ ਤੋਂ ਹੀ ਜਿਹੜਾ ਬਿਲਗੇ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਆਪਣਾ ਮੋਰਚਾ ਸੰਭਾਲਿਆ ਹੋਇਆ। ਮੈਡਮ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਚੈਨਲ ਦੇ ਵਿਊਅਰਸ, ਸਰੋਤਾਗਣ, ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਤੁਹਾਡਾ, ਤੁਸੀਂ ਮੇਰੇ ਤੱਕ ਅਪਰੋਚ ਕੀਤੀ ਹੈ। ਬਿਲਗੇ ਦੇ ਵਿੱਚ ਬਿਨਾਂ ਸ਼ੱਕ ਸਾਂਝਾ ਫਰੰਟ ਆਮ ਆਦਮੀ ਪਾਰਟੀ ਦੇ ਖਿਲਾਫ ਲੜ ਰਿਹਾ। ਇਤਿਹਾਸਕ ਕੰਮ ਆ ਇਹ ਇਹਨਾਂ ਦਾ। ਜਾਂ ਤਾਂ ਇਹਨਾਂ ਦੇ ਖੌਫ ਅੰਦਰ ਇੰਨਾ ਪੈਦਾ ਹੋ ਗਿਆ ਕਿ ਵੀ ਆਪਣੀ ਹਾਰ ਤੋਂ ਡਰਦਿਆਂ ਨੇ ਇਹਨਾਂ ਨੇ ਚੌਹਾਂ ਨੇ, ਕਿਉਂਕਿ ਸਭ ਦੀ ਇਹਨਾਂ ਦੀ ਆਈਡੀਓਲੋਜੀ ਵੱਖਰੀ ਵੱਖਰੀ ਰਹੀ, ਇੱਕ ਦੂਸਰੇ ਦੇ ਖਿਲਾਫ ਇਹ ਛੁਰੀ ਕਟਾਰੀ ਹਮੇਸ਼ਾ ਕੱਢ ਰੱਖੀ ਇਹਨਾਂ ਨੇ। ਅਕਾਲੀਆਂ ਨੇ ਕਾਂਗਰਸ ਨੂੰ ਚੁਰਾਸੀ ਦੇ ਨਾਂ ਤੇ ਭੰਡਿਆ, ਦਰਬਾਰ ਸਾਹਿਬ ਤੇ ਅਟੈਕ ਦੇ ਨਾਂ ਤੇ ਭੰਡਿਆ। ਹੁਣ ਤੱਕ ਇਹਨਾਂ ਦੀ ਆਪਸ ਵਿੱਚ ਕਦੀ ਨਹੀਂ ਬਣੀ ਔਰ ਹੁਣ ਇਹ ਇਹਨਾਂ ਨੇ ਜਿਹੜਾ ਅਨੋਖਾ ਕੰਮ ਕੀਤਾ, ਜਿਹੜਾ ਚੌਂ ਪਾਰਟੀਆਂ ਨੇ ਰਲ ਕੇ ਆਮ ਆਦਮੀ ਪਾਰਟੀ ਦੇ ਖਿਲਾਫ ਮੋਰਚਾ ਖੋਲ੍ਹਿਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਆ ਕਿ ਇਹਦਾ ਮਤਲਬ ਇਹ ਆ ਕਿ ਅਸੀਂ ਬਹੁਤ ਕਾਮਯਾਬੀ ਦੇ ਨਾਲ ਬਿਲਗੇ ਦੇ ਵਿੱਚ ਜਿਹੜੇ ਕੰਮ ਡਿਵੈਲਪਮੈਂਟ ਦੇ ਕਰ ਰਹੇ ਹਾਂ, ਉਹਦੇ ਤੋਂ ਇਹ ਖੌਫ ਖਾਂਦੇ।
ਮੈਮ, ਕਿਹੜੇ ਮੁੱਦਿਆਂ ਨੂੰ ਲੈ ਕੇ ਜਿਹੜੀ ਇਲੈਕਸ਼ਨ ਲੜੀ ਜਾ ਰਹੀ ਹੈ?
ਇਲੈਕਸ਼ਨ ਬਿਨਾਂ ਸ਼ੱਕ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਉਹਨਾਂ ਦੇ ਜੰਝ ਚੜ੍ਹਨ ਦਾ ਇਹ ਨਗਰ, ਜਿੱਥੋਂ ਆਪਣੀ ਜੰਝ ਲੈ ਕੇ ਨਾਲ ਦੇ ਪਿੰਡ ਮੌ ਸਾਹਿਬ ਗਏ ਸੀ, ਇੱਕ ਬਹੁਤ ਪਵਿੱਤਰ ਸਥਾਨ, ਉਹਦੇ ਨਾਲ ਨਾਲ ਇਹ ਆਜ਼ਾਦੀ ਘੁਲਾਟੀਆਂ ਦਾ ਨਗਰ ਆ। ਇੱਕ ਛੋਟਾ ਜਿਹਾ ਨਗਰ ਉਸ ਵੇਲੇ ਹੋਏਗਾ ਇਹ ਸਤੱਤਰ ਸਾਲ ਪਹਿਲਾਂ, ਜਿਹਦੀ ਅੱਜ ਆਬਾਦੀ ਹਜੇ ਪੰਦਰਾਂ ਹਜ਼ਾਰ ਦੇ ਕਰੀਬ ਆ। ਉਸ ਵੇਲੇ ਇਹ ਕਿੱਡਾ ਕੁ ਪਿੰਡ ਹੋਏਗਾ, ਸਤੱਤਰ ਅੱਸੀ ਨੱਬੇ ਸਾਲ ਪਹਿਲਾਂ, ਨੱਬੇ ਸਾਲ ਪਹਿਲਾਂ ਕਿੱਡਾ ਕੁ ਪਿੰਡ ਹੋਏਗਾ, ਜਿਹਦੇ ਵਿੱਚੋਂ ਇਹਦਾ ਮਤਲਬ ਹਰ ਪਰਿਵਾਰ ਦਾ ਜੀਅ ਆ ਜਿਹੜਾ ਉਹਨੇ ਆਜ਼ਾਦੀ ਦੀ ਲੜਾਈ ਦੇ ਵਿੱਚ ਹਿੱਸਾ ਲਿਆ। ਅਠੱਤਰ ਫਰੀਡਮ ਫਾਈਟਰ, ਅਠੱਤਰ ਫਰੀਡਮ ਫਾਈਟਰ ਇਸ ਨਗਰ ਦੇ ਜਿਹੜੇ ਹੋਏ ਨੇ, ਜਿਹੜੇ ਮੈਨੂੰ ਪ੍ਰਭਾਵਿਤ ਕਰਦੇ ਆ।
ਗੁਰੂ ਸਾਹਿਬ ਦੀਆਂ, ਗੁਰੂ ਸਾਹਿਬ ਦੇ ਇੱਥੇ ਇੱਥੇ ਦੇ ਗੁਰਦੁਆਰਾ ਸਾਹਿਬ, ਤੁਸੀਂ ਐਸਾ ਐਸੇ ਸਥਾਨ 'ਤੇ ਗੁਰੂ ਸਾਹਿਬ ਦਾ ਗੁਰਦੁਆਰਾ ਸਾਹਿਬ ਕਿ ਉਹਨੂੰ ਸੱਤ ਜਿਹੜੇ ਉਹ ਸਾਈਡਾਂ ਲੱਗਦੀਆਂ, ਤੁਸੀਂ ਜਿੱਧਰ ਨੂੰ ਮਰਜ਼ੀ ਨਿਕਲ ਜਾਓ, ਆ ਕੇ ਤੁਸੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋ ਜਾਂਦੇ ਤੁਹਾਨੂੰ, ਕਿਸ ਪਾਸੇ ਦੀ ਵੀ ਆ ਜਾਓਗੇ। ਔਰ ਸੱਤ ਦਰਵਾਜ਼ੇ ਇਸ ਨਗਰ ਦੇ ਗੁਰੂ ਸਾਹਿਬਾਂ ਨੇ ਜਿਹੜਿਆਂ ਦੀ ਸਥਾਪਤੀ ਕੀਤੀ ਜਾਂ ਜਿਹੜਾ ਆਸ਼ੀਰਵਾਦ ਦਿੱਤਾ ਉਹਨਾਂ ਨੇ ਨਗਰ ਨੂੰ, ਸੱਤ ਪੱਤੀਆਂ ਸੱਤ ਦਰਵਾਜ਼ੇ ਨੇ ਇੱਥੇ। ਇੱਕ ਅਜੀਬ ਅਨੋਖੇ ਕਿਸਮ ਦਾ ਨਗਰ ਹੈ ਇਹ, ਜਿਹੜਾ ਤੁਹਾਨੂੰ ਪ੍ਰਭਾਵਿਤ ਕਰਦਾ ਕਿ ਤੁਸੀਂ ਜੀ ਜਾਨ ਲਾ ਦਿਓ ਇਹਦੀ ਡਿਵੈਲਪਮੈਂਟ ਵਾਸਤੇ। ਪਰ ਵਿਰੋਧੀ ਧਿਰਾਂ ਜਿਹੜੀਆਂ ਇਕੱਠੀਆਂ ਹੋਈਆਂ ਫਿਰਦੀਆਂ, ਉਹਨਾਂ ਨੇ ਕਦੀ ਇਸ ਨਗਰ ਦੇ ਇਤਿਹਾਸ ਨੂੰ ਨਹੀਂ ਉਠਾਇਆ, ਉਹਨਾਂ ਨੇ ਇਸ ਨਗਰ ਦੇ ਫਰੀਡਮ ਫਾਈਟਰਸ ਦੀ ਕੋਈ ਕਦਰ ਨਹੀਂ ਕੀਤੀ। ਸਤੱਤਰ ਸਾਲ ਬਾਅਦ ਵੀ ਇਸ ਨਗਰ ਨੂੰ ਇੱਕ ਵੀ ਯਾਦਗਾਰ ਜਿਹੜੀ ਆ ਸ਼ਹੀਦਾਂ ਦੀ, ਫਰੀਡਮ ਫਾਈਟਰਸ ਦੀ ਨਸੀਬ ਨਹੀਂ ਹੋਈ, ਨਾ ਕਦੀ ਕਿਸੇ ਨੇ ਸੋਚਿਆ। ਕੋਈ ਲਾਇਬ੍ਰੇਰੀ ਤੱਕ ਉਹਨਾਂ ਦੇ ਨਾਮ ਦੀ ਨਹੀਂ ਬਣੀ। ਔਰ ਗੁਰੂ ਸਾਹਿਬਾਂ ਦੇ ਨਾਂ 'ਤੇ ਅੱਜ ਤੱਕ ਇੱਥੇ ਬਿਲਗੇ ਨੂੰ ਅੱਠ ਸੜਕਾਂ ਲੱਗਦੀਆਂ, ਅੱਠ ਸੜਕਾਂ ਬਿਲਗੇ ਨੂੰ ਆ ਕੇ ਢੁੱਕਦੀਆਂ ਨੇ ਔਰ ਕਿਸੇ ਦਾ ਨਾਂ ਤੱਕ ਨਹੀਂ ਰੱਖਿਆ ਜਾ ਸਕਿਆ ਉਹਨਾਂ ਦੇ ਕੋਲੋਂ ਕਿ ਅਸੀਂ ਗੁਰੂ ਸਾਹਿਬ ਦੇ ਨਾਂ 'ਤੇ ਨਗਰ ਰੱਖੀਏ, ਅਸੀਂ ਮਾਤਾ ਗੰਗਾ ਜੀ ਦੇ ਨਾਮ 'ਤੇ ਰੱਖੀਏ। ਮਤਲਬ ਉਹਨਾਂ ਲੋਕਾਂ ਦੀ ਭੁੱਖ ਸਿਰਫ ਤੇ ਸਿਰਫ ਸੱਤਾ, ਉੱਤਰ ਕਾਟੋ ਮੈਂ ਚੜ੍ਹਾਂ, ਕਦੀ ਕਾਂਗਰਸੀ ਕਦੀ ਅਕਾਲੀ। ਜੇ ਕੁਛ ਉਹ ਕਰ ਸਕੇ ਤਾਂ ਉਹਨਾਂ ਨੇ ਨਗਰ ਦੀ ਬਰਬਾਦੀ ਕੀਤੀ। ਅਕਾਲੀ ਦਲ ਦੇ ਰਾਜ ਦੇ ਵੇਲੇ ਦੇ ਵਿੱਚ ਚਾਲੀ ਮੁੰਡੇ ਨਸ਼ੇ ਦੀ ਭੇਟ ਚੜ੍ਹੇ। ਉਸ ਤੋਂ ਬਾਅਦ ਇਹੀ ਫੰਡਾ, ਇਹੀ ਜਿਹੜਾ ਅਡੋਪਟ ਕੀਤਾ ਕਾਂਗਰਸ ਨੇ। ਕਾਂਗਰਸ ਖੁਦ ਨਸ਼ੇ ਵੇਚਣੇ ਸ਼ੁਰੂ ਕਰ ਦਿੱਤੇ। ਹਰ ਵਾਰਡ ਦੇ ਵਿੱਚ ਉਹਨਾਂ ਦੇ ਜਿਹੜੇ ਗੁਰਗੇ ਆ ਉਹ ਦੰਦ ਲਾਉਂਦੇ ਫਿਰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜਦੋਂ ਕਦੀ ਰੇਡਾਂ ਹੁੰਦੀਆਂ, ਕੁਛ ਹੁੰਦੀਆਂ ਤੇ ਬਿੱਲ ਬਣੇ, ਬੜੇ ਸੇਫ ਬਿੱਲ ਨੇ ਇਹਨਾਂ ਦੇ, ਚੂਹੇ ਨੇ ਇਹ ਜਿਨ੍ਹਾਂ ਨੇ ਆਪਣੇ ਬਿੱਲ ਬਣਾ ਕੇ ਰੱਖੇ ਹੋਏ ਆ ਔਰ ਇਹਨਾਂ ਦਾ ਸਫਾਇਆ ਜਿਹੜਾ ਉਹ ਵੀ ਜਲਦ ਕੀਤਾ ਜਾਏਗਾ। ਪਰ ਆਮ ਆਦਮੀ ਪਾਰਟੀ ਗੁਰੂ ਸਾਹਿਬਾਂ ਦੀ ਧਰਤੀ ਨੂੰ ਨਤਮਸਤਕ ਹੁੰਦੇ ਹੋਏ, ਫਰੀਡਮ ਫਾਈਟਰਸ ਦੀਆਂ ਜਿਹੜੀਆਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਅੱਖਾਂ ਦੇ ਸਾਹਮਣੇ ਰੱਖਦੇ ਹੋਏ ਨਗਰ ਦੇ ਵਿੱਚ ਵੱਡੀ ਪੱਧਰ ਦੀ ਡਿਵੈਲਪਮੈਂਟ ਚੱਲ ਰਹੀ ਹੈ। ਪਿਛਲੇ ਢਾਈ ਕੁ ਸਾਲ ਦੇ ਵਿੱਚ ਤਕਰੀਬਨ ਪੰਜਾਹ ਕਰੋੜ ਰੁਪਈਆ ਇਸ ਛੋਟੇ ਜਿਹੇ ਨਗਰ ਦੇ ਵਿੱਚ ਆਇਆ, ਜਿਹੜਾ ਨਰਕ ਦੀ ਜ਼ਿੰਦਗੀ ਭੋਗ ਰਹੇ ਛੱਪੜ, ਜਿਨ੍ਹਾਂ ਜਿੱਥੇ ਗਰੀਬ ਆਬਾਦੀ ਵਸਦੀ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸੱਪ, ਮੀਂਹ ਦਾ ਪਾਣੀ, ਜਿਨ੍ਹਾਂ ਨੂੰ ਆਪਣੇ ਘਰਾਂ ਤੋਂ ਦੋ ਦੋ ਫੁੱਟ ਉਚਾਈ ਦੇ ਉੱਤੇ ਉਹਨਾਂ ਨੇ ਆਪਣੇ ਸਮਾਨ ਰੱਖੇ ਹੋਏ ਸੀ ਕਿ ਕਿਸੇ ਵੀ ਵੇਲੇ ਪਾਣੀ ਛੱਪੜ ਦਾ ਓਵਰਫਲੋ ਹੋ ਕੇ ਉਹਨਾਂ ਦੇ ਘਰਾਂ 'ਚ ਆਉਂਦਾ ਸੀ, ਉਹਦੇ ਤੋਂ ਨਿਜਾਤ ਦਿਲਾਈ ਹੈ। ਐਸ ਟੀ ਪੀ ਬਣ ਰਿਹਾ ਔਰ ਬਾਹਰਲੀਆਂ ਫਿਰਲੀਆਂ ਸਾਰੀਆਂ ਜਿਹੜੇ ਸੀਵਰ ਪੈ ਗਏ ਨੇ, ਲਾਈਟਾਂ ਲੱਗ ਗਈਆਂ, ਹੋਰ ਲਾਈਟਾਂ ਵਾਸਤੇ ਬੱਤੀ ਲੱਖ ਰੁਪਏ ਦਾ ਟੈਂਡਰ ਲੱਗਿਆ ਹੋਇਆ। ਔਰ ਬਿਲਗੇ ਨੂੰ ਦੀ ਧਰਤੀ, ਇਸ ਪੰਜਾਬ ਸਰਕਾਰ ਦਾ ਜਿਹੜਾ ਆਪਣਾ ਮਿਸ਼ਨ ਆ ਧਰਤੀ ਦੇ ਵਿੱਚੋਂ ਪਾਣੀ ਜਿਹੜਾ ਨਹੀਂ ਕੱਢਣਾ, ਉਹਦੇ ਤਹਿਤ ਗਿਆਰਾਂ ਕਰੋੜ ਰੁਪਈਆ ਹੁਣੇ ਹੁਣੇ ਸੈਂਕਸ਼ਨ ਹੋਇਆ, ਉਹਦਾ ਟੈਂਡਰ ਲੱਗ ਗਿਆ ਕਿ ਵੀ ਦਰਿਆਈ ਪਾਣੀ ਜਾਂ ਨਹਿਰੀ ਪਾਣੀ ਜਿਹੜਾ ਉਹ ਸਾਰੇ ਨਗਰ ਦੇ ਵਿੱਚ ਸਪਲਾਈ ਹੋਏਗਾ, ਉਹ ਵੀ ਹੋ ਗਿਆ। ਲਾਇਬ੍ਰੇਰੀ ਬਣਾਈ ਜਾ ਰਹੀ ਹੈ ਜਿਹਦਾ ਨਾਮ ਅਸੀਂ ਫਰੀਡਮ ਫਾਈਟਰਸ ਦੇ ਨਾਮ 'ਤੇ ਰੱਖਣਾ ਆ ਜਦੋਂ ਉਹ ਤਿਆਰ ਹੋ ਜੂਗੀ। ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਕਦੀ ਇਹਨਾਂ ਨੇ ਸੁਪਨੇ ਨਹੀਂ ਲਏ ਹੋਣਗੇ, ਕਦੀ ਸੋਚਿਆ ਹੀ ਨਹੀਂ ਹੋਏਗਾ, ਕਿਉਂਕਿ ਉਹਨਾਂ ਦੀ ਸੋਚ ਜਿਹੜੀ ਆ ਵਿਰੋਧੀਆਂ ਦੀ, ਉਹ ਡਿਵੈਲਪਮੈਂਟ ਵਾਲੀ ਨਹੀਂ ਹੈ, ਉਹ ਨਗਰ ਦੀ ਬਿਹਤਰੀ ਵਾਲੀ ਨਹੀਂ ਹੈ। ਉਹ ਜਾਤ ਪਾਤ ਦੇ ਨਾਂ 'ਤੇ ਲੜਾਉਣਾ ਜਾਣਦੇ ਆ, ਉਹ ਧਰਮ ਦੀ ਨਾਲ ਰਾਜਨੀਤੀ ਕਰਦੇ ਆ। ਉਹਨਾਂ ਨੇ ਪੰਜਵੇਂ ਪਾਤਸ਼ਾਹ ਦੇ ਜਿਹੜਾ ਸਾਡੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਇੱਥੇ ਮੇਨ ਮੁੱਖ ਗੁਰਦੁਆਰਾ ਸਾਹਿਬ, ਜਿਹੜਾ ਸ਼੍ਰੋਮਣੀ ਕਮੇਟੀ ਦੇ ਅੰਡਰ ਆ, ਉਹਦਾ ਜਿਹੜਾ ਗ੍ਰੰਥੀ ਆ ਉਹ ਇਲੈਕਸ਼ਨ ਦਾ ਪ੍ਰਚਾਰ ਕਰਦਾ। ਗ੍ਰੰਥੀ ਇਲੈਕਸ਼ਨ ਦੇ ਵਿੱਚ ਪ੍ਰਚਾਰ ਕਰ ਰਿਹਾ ਆਮ ਆਦਮੀ ਪਾਰਟੀ ਦੇ ਖਿਲਾਫ, ਔਰ ਔਰ ਜਿੱਥੋਂ ਜਦੋਂ ਇਹਨਾਂ ਨੂੰ ਕਿਤੇ ਦਸ ਬੰਦਿਆਂ ਨੂੰ ਰੋਟੀ ਖਵਾਉਣੀ ਪੈ ਜਾਵੇ ਤਾਂ ਉੱਥੋਂ ਗੁਰਦੁਆਰਾ ਸਾਹਿਬ ਤੋਂ ਲੰਗਰ ਪਾਉਂਦਾ। ਇਹ ਔਕਾਤ ਇਹਨਾਂ ਲੋਕਾਂ ਦੀ ਜਿਹੜੇ ਧਰਮ ਦੇ ਨਾਂ ਤੇ ਲੜਾਉਂਦੇ, ਧਰਮ ਨੂੰ ਵਰਤਦੇ ਆ। ਅਜੇ ਤੱਕ ਇਹਨਾਂ ਨੂੰ ਉਹ ਬਰਬਾਦੀ ਸਮਝ ਹੀ ਨਹੀਂ ਆਈ ਕਿ ਤੁਸੀਂ ਕੀ ਕਰ ਦਿੱਤਾ ਪੰਜਾਬ ਦੇ ਵਿੱਚ, ਤੁਸੀਂ ਸਿੱਖ ਧਰਮ ਦਾ ਕਿੰਨਾ ਨੁਕਸਾਨ ਕਰ ਦਿੱਤਾ। ਅਜੇ ਵੀ ਉਸੇ ਰਾਹਾਂ ਤੇ ਇਹ ਲੋਕ ਚੱਲਦੇ। ਸਾਂਝਾ ਫਰੰਟ ਬਣਾ ਕੇ ਬਿਨਾਂ ਕਿਸੇ ਨਿਸ਼ਾਨ ਤੋਂ, ਕਿਸੇ ਪਾਰਟੀ ਨੇ ਆਪਣਾ ਨਿਸ਼ਾਨ ਨਹੀਂ ਵਰਤਿਆ, ਔਰ ਇੱਥੇ ਚੰਨੀ ਸਾਹਿਬ ਪ੍ਰਚਾਰ ਵਾਸਤੇ ਆਉਂਦੇ। ਔਰ ਹੈਰਾਨੀ ਦੀ ਗੱਲ ਇਹ ਆ ਕਿ ਇਸ ਇੰਨੇ ਵੱਡੇ ਕੱਦ ਦੇ ਲੀਡਰ ਨੇ ਇੱਕ ਵਾਰ ਨਹੀਂ ਸੋਚਿਆ ਕਿ ਮੈਂ ਅੱਗੋਂ ਕਿਹੋ ਜਿਹੀ ਗਰਾਊਂਡ ਆ ਔਰ ਮੈਂ ਕਿੱਥੇ ਜਾ ਰਿਹਾ ਔਰ ਪ੍ਰਚਾਰ ਕਿੱਥੇ ਕੀਤਾ ਗਿਆ। ਸਿਰਫ ਤੇ ਸਿਰਫ ਬੰਦੇ ਨੂੰ ਕਿਸੇ ਨੂੰ ਟਾਰਗੇਟ ਕਰਕੇ, ਸਾਡੇ ਐਮ ਸੀ ਨੂੰ ਟਾਰਗੇਟ ਕਰਕੇ ਜਿੱਥੇ ਪ੍ਰਚਾਰ ਕੀਤੇ ਗਿਆ, ਉੱਥੇ ਕਾਂਗਰਸ ਦਾ ਨੁਮਾਇੰਦਾ ਇਲੈਕਸ਼ਨ ਵੀ ਨਹੀਂ ਲੜਦਾ ਜੇ ਇਸ ਵਾਰਡ ਦੇ ਵਿੱਚ ਪ੍ਰਚਾਰ ਕੀਤਾ ਗਿਆ। ਦੂਜੀਆਂ ਵਾਰਡਾਂ ਦੇ ਵਿੱਚ ਤਾਂ ਖੈਰ ਉਹਨਾਂ ਨੂੰ ਚੱਕਰ ਮਾਰ ਕੇ ਮੁੜਨਾ ਪਿਆ, ਕਿਉਂਕਿ ਲੋਕ ਜਿਹੜੇ ਆ ਨਾ ਉਹ ਇੱਥੇ ਦੇ ਬੜੇ ਰੋਸ਼ਨ ਦਿਮਾਗ ਨੇ। ਹਰ ਘਰ ਦੇ ਵਿੱਚ ਲੀਡਰ ਹੈ ਇੱਥੇ, ਹਰ ਘਰ ਜਿਹੜਾ ਉਹ ਲੀਡਰਸ਼ਿਪ ਕੁਆਲਿਟੀ ਲੈ ਕੇ ਪੈਦਾ ਹੁੰਦਾ, ਇਸ ਕਰਕੇ ਉਹ ਕਿਸੇ ਦੇ ਮਾਤਹਿਤ ਨਹੀਂ ਹੁੰਦੇ। ਤੇ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਬਿਲਗੇ ਨੂੰ ਇੱਕ ਸਾਫ਼ ਸੁਥਰਾ ਸੁੰਦਰ ਸ਼ਹਿਰ ਜਿਹੜਾ ਬਣਾਇਆ ਜਾਵੇ।
ਮੈਮ, ਡੋਰ ਟੂ ਡੋਰ ਪ੍ਰਚਾਰ ਵੀ ਕੀਤਾ ਜਾ ਰਿਹਾ, ਤੁਹਾਡੇ ਵੱਲੋਂ ਵੀ ਜਿਹੜਾ ਹੈਗਾ ਵਾ ਦੇਖਿਆ ਜਾ ਰਿਹਾ ਹੈਗਾ ਕਿ ਘਰ ਘਰ ਜਾ ਕੇ ਪ੍ਰਚਾਰ ਕੀਤਾ ਜਾ ਰਿਹਾ ਹੈਗਾ, ਕਿੱਦਾਂ ਦਾ ਤਜਰਬਾ ਰਹਿ ਰਿਹਾ ਇਹ?
ਬਹੁਤ ਮਿੱਠਾ ਵੀ ਤੇ ਕੌੜਾ ਵੀ ਇਹ ਤਜਰਬਾ ਜਿਹੜਾ ਬੜਾ ਪਿਆਰਾ ਵੀ ਆ ਤੇ ਬੜਾ ਦੁੱਖ ਦੇਣ ਵਾਲਾ ਵੀ ਆ ਕਿ ਬਿਲਗੇ ਦੀ ਮੈਂ ਇੱਕ ਇੱਕ ਗਲੀ, ਇੱਕ ਇੱਕ ਘਰ, ਲੋਕਾਂ ਦੀ ਮਨਸ਼ਾ, ਲੋਕਾਂ ਦੇ ਮਨ, ਲੋਕਾਂ ਦਾ ਪਿਆਰ ਸਤਿਕਾਰ ਤੇ ਲੋਕਾਂ ਦੀ ਹਸਰਤ ਭਰੀ ਨਜ਼ਰ ਔਰ ਤੁਹਾਡੇ ਉੱਤੇ ਆਸਾਂ ਉਮੀਦਾਂ ਵਾਲੀ ਨਜ਼ਰ, ਬਹੁਤ ਕੁਛ ਮੈਂ ਮਹਿਸੂਸ ਕੀਤਾ। ਮੇਰਾ ਡੋਰ ਟੂ ਡੋਰ ਜਾਣ ਦਾ ਮਕਸਦ ਵੀ ਸਿਰਫ ਇਹੀ ਸੀ ਕਿ ਮੈਂ ਇਸ ਪਵਿੱਤਰ ਧਰਤੀ ਦਾ ਇੰਚ ਇੰਚ ਜਿਹੜਾ ਉਹ ਆਪਣੇ ਅੱਖਾਂ ਨਾਲ ਦੇਖਣਾ ਚਾਹੁੰਦੀ ਸੀ ਔਰ ਲੋਕਾਂ ਦੀ ਹਾਲਤ ਕਿਹੋ ਜਿਹੀ ਦਸ਼ਾ ਆ ਅੰਦਰ ਨਗਰ 'ਤੇ, ਉਹ ਦੇਖਣ ਵਾਸਤੇ ਬਹੁਤ ਸਾਰੀਆਂ ਥਾਵਾਂ ਕਿਤੇ ਇੱਕ ਇੰਚ ਦੇ ਵਿੱਚ, ਇੱਕ ਇੰਚ ਧਰਤੀ ਤੋਂ ਮੈਨੂੰ ਇਹ ਨਹੀਂ ਲੱਗਿਆ ਕਿ ਪਿਛਲੇ ਸਤੱਤਰ ਸਾਲਾਂ ਦੇ ਵਿੱਚ ਇਹਨਾਂ ਲੋਕਾਂ ਨੇ ਬਿਲਗੇ ਦਾ ਮਨੋਂ ਕੋਈ ਕੰਮ ਕੀਤਾ ਹੋਵੇ।
ਬਹੁਤ ਸਾਰੇ ਗਰੀਬ ਘਰ ਜਿੱਥੇ ਸਾਹ ਲੈਣਾ ਔਖਾ, ਤੁਸੀਂ ਸੋਚ ਨਹੀਂ ਸਕਦੇ। ਪਹਿਲੇ ਦਿਨ ਮੈਂ ਬਿਮਾਰ ਹੋ ਗਈ, ਮੈਂ ਦੁਪਹਿਰ ਤੱਕ ਮੇਰੀ ਬੱਸ ਹੋ ਗਈ, ਮੇਰੀ ਹੈਡੇਕ ਇੰਨੀ ਜ਼ਿਆਦੀ। ਕੁਛ ਘਰ ਮੈਂ ਬਹੁਤ ਸਾਰੇ ਘਰ ਐਸੇ ਦੇਖ ਲਏ ਜਿੱਥੇ ਤੁਸੀਂ ਵੜਦੇ ਆ ਤੁਹਾਨੂੰ ਸਫੋਕੇਸ਼ਨ ਹੁੰਦੀ, ਤੁਹਾਨੂੰ ਸਾਹ ਨਹੀਂ ਆਉਂਦਾ, ਔਰ ਛੱਤਾਂ ਇੱਦਾਂ ਕਿ ਹੁਣ ਡਿੱਗੀ ਕਿ ਹੁਣ ਡਿੱਗੀ। ਇਹੋ ਜਿਹੇ ਹਾਲਾਤਾਂ ਦੇਖ ਕੇ ਮਤਲਬ ਦੁੱਖ ਇੰਨਾ ਹੋਇਆ, ਮੇਰੇ ਮੇਰੀ ਆਤਮਾ ਇੰਨੀ ਮਤਲਬ ਦੁਖੀ ਹੋਈ ਕਿ ਮੈਂ ਪਰੇਸ਼ਾਨ ਹੋ ਗਈ, ਮੈਂ ਉਸ ਰਾਤ ਮੈਂ ਸੌਂ ਵੀ ਨਹੀਂ ਸਕੀ। ਔਰ ਇਹੋ ਜਿਹੇ ਹਾਲਾਤ ਦੇਖੇ ਨੇ ਕਿ ਵੀ ਇਹਨਾਂ ਲੋਕਾਂ ਵਾਸਤੇ ਅਸੀਂ ਸਾਨੂੰ ਕੁਛ ਕਰਨਾ ਚਾਹੀਦਾ ਜਾਂ ਕੁਛ ਕੀਤਾ ਜਾਏ, ਜਿਹਦੇ ਲਈ ਸ਼ਾਇਦ ਸਾਡੇ ਵਰਕਰਸ ਨੇ ਬਹੁਤ ਕੁਛ ਪਲਾਨ ਕੀਤਾ ਵੀ ਹੋਇਆ, ਆਲਰੇਡੀ ਕਰ ਵੀ ਰਹੇ ਆ, ਨਾਲ ਨਾਲ ਦੱਸਦੇ ਸੀ ਵੀ ਇਹਦਾ ਵੀ ਕਰ ਰਹੇ ਹਾਂ, ਇਹਦਾ ਵੀ ਕਰ ਰਹੇ ਹਾਂ। ਔਰ ਸਾਡੇ ਵਰਕਰ ਵੀ ਐਵੇਂ ਦੇ ਨੇ ਜਿਹੜੇ ਹਰ ਇੱਕ ਇਨਸਾਨ ਦੇ ਨਾਲ ਜੁੜ ਕੇ ਕੰਮ ਕਰ ਰਹੇ ਹੈ, ਜੁੜ ਕੇ ਰਹਿਣਾ ਚਾਹੁੰਦੇ। ਇਸੇ ਕਰਕੇ ਰਿਸਪੌਂਸ ਵੀ ਬਹੁਤ ਅੱਛਾ ਮਿਲ ਰਿਹਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਲੋਕਾਂ ਦੀਆਂ ਭਾਵਨਾਵਾਂ ਦਾ ਪਤਾ ਲੱਗ ਰਿਹਾ। ਖਾਸ ਤੌਰ 'ਤੇ ਜਿਹੜੀਆਂ ਬੱਚੀਆਂ ਨੇ ਸਾਡੀਆਂ, ਉਹ ਚਾਹੁੰਦੀਆਂ ਨੇ ਕਿ ਵੀ ਨਗਰਾਂ ਦੇ ਵਿੱਚ ਸਕਿੱਲ ਸਕਿੱਲ ਡਿਵੈਲਪਮੈਂਟ ਦਾ ਜਿਹੜਾ ਕੰਮ ਹੋਣਾ ਚਾਹੀਦਾ, ਜਿਹਦੇ 'ਤੇ ਸੈਂਟਰ ਖੁੱਲ੍ਹਣੇ ਚਾਹੀਦੇ, ਜਿਹਦੇ 'ਤੇ ਅਸੀਂ ਕੰਮ ਵੀ ਕਰ ਰਹੇ ਹਾਂ ਆਲਰੇਡੀ ਵੀ ਸਾਡਾ ਪਲਾਨ ਦਾ ਹਿੱਸਾ। ਪਰ ਬੱਚੀਆਂ ਨੇ ਹੋਰ ਇਨਸਿਸਟ ਕੀਤਾ ਨਗਰ ਦੇ ਵਿੱਚੋਂ ਅਸੀਂ ਵੱਖ-ਵੱਖ ਹਿੱਸਿਆਂ ਦੇ ਵਿੱਚ ਅਸੀਂ ਉਹ ਸਕਿੱਲ ਡਿਵੈਲਪਮੈਂਟ ਸੈਂਟਰ ਬਣਾਵਾਂਗੇ। ਜਗ੍ਹਾ ਨੇ ਸਾਡੇ ਕੋਲ ਬਹੁਤ ਸਾਰੀਆਂ, ਅਸੀਂ ਆਇਡੈਂਟੀਫਾਈ ਕਰ ਲਈਆਂ ਹੋਈਆਂ ਜਿੱਥੇ ਬਣਾਵਾਂਗੇ, ਜਿੱਥੇ ਬੱਚਿਆਂ ਨੂੰ ਟ੍ਰੇਨ ਕੀਤਾ ਜਾਊਗਾ, ਸਕਿਲਡ ਕੀਤਾ ਜਾਊਗਾ, ਤਾਂ ਕਿ ਅੱਗੇ ਜਾ ਕੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਆਪਣੇ ਕੰਮਕਾਰ ਖੋਲ੍ਹ ਸਕਣ, ਜਿਹਦੇ ਵਿੱਚ ਸਿਲਾਈ, ਕਢਾਈ, ਸਟਿਚਿੰਗ, ਬਿਊਟੀ ਪਾਰਲਰ, ਹੋਰ ਬਹੁਤ ਸਾਰੇ ਕੋਰਸ ਨੇ, ਬਹੁਤ ਸਾਰੇ ਕੋਰਸ ਨੇ। ਹੋ ਸਾਡੇ ਹੋਟਲ ਮੈਨੇਜਮੈਂਟ ਦੇ ਕੋਰਸ ਨੇ ਲੜਕਿਆਂ ਵਾਸਤੇ, ਪਲੰਬਰਿੰਗ ਪਲੰਬਰ ਦਾ ਕੋਰਸ ਆ, ਤੁਹਾਡਾ ਇਲੈਕਟ੍ਰੀਸ਼ਨ ਦਾ ਕੋਰਸ ਆ, ਹੋ ਜਿਹੜੇ ਹੋਟਲ ਮੈਨੇਜਮੈਂਟ ਦੇ ਕੋਰਸ ਨੇ, ਬਹੁਤ ਸਾਰੇ ਹੋਰ ਕੋਰਸ ਨੇ ਜਿਹੜੇ ਅਸੀਂ ਸਕਿੱਲ ਡਿਵੈਲਪਮੈਂਟ ਸੈਂਟਰਾਂ ਦੇ ਵਿੱਚ ਸਿਖਾ ਵੀ ਰਹੇ ਹਾਂ। ਔਰ ਪਿਛਲੇ ਤਕਰੀਬਨ ਤਿੰਨ ਸਾਲ ਦੇ ਵਿੱਚ ਅਸੀਂ ਤਕਰੀਬਨ ਤਕਰੀਬਨ ਪੰਜ ਸੌ ਬੱਚਾ ਜਿਹੜਾ ਉਹ ਇਹਦੇ ਵਿੱਚ ਅਸੀਂ ਟ੍ਰੇਨ ਕੀਤਾ ਵੀ ਆ। ਹੁਣ ਜਰਾ ਹੋਰ ਤੇਜ਼ੀ ਨਾਲ ਕਰਾਂਗੇ, ਤਜਰਬਾ ਹੋ ਗਿਆ, ਹੋਰ ਤੇਜ਼ੀ ਨਾਲ ਕਰਾਂਗੇ।
ਬਿਲਗੇ ਦੇ ਲੋਕਾਂ ਨੂੰ ਅਪੀਲ ਕਰੂੰਗੇ ਕੀ?
ਬਿਲਕੁਲ, ਮੇਰੀ ਬਿਲਕੁਲ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਿ ਗੁਰੂ ਸਾਹਿਬਾਂ ਦੀ ਧਰਤੀ ਆ, ਫਰੀਡਮ ਫਾਈਟਰਸ ਦੀ ਧਰਤੀ ਆ, ਇਹਨੂੰ ਬਹੁਤ ਸੁੰਦਰ ਬਣਾਉਣ ਵਾਸਤੇ, ਇਹਦੇ ਹੰਡਰਡ ਪਰਸੈਂਟ ਵਿਕਾਸ ਵਾਸਤੇ ਤੁਹਾਡੇ ਸਾਥ ਦੀ ਜ਼ਰੂਰਤ ਹੈ। ਤੁਸੀਂ ਬਹੁਤ ਸਾਥ ਦੇ ਵੀ ਰਹੇ ਹੋ ਮੈਨੂੰ। ਜਿਵੇਂ ਮੈਂ ਪੂਰੇ ਨਗਰ ਦੇ ਵਿੱਚ ਚੱਕਰ ਲਗਾਇਆ, ਮੈਨੂੰ ਤੁਸੀਂ ਬੜਾ ਪਿਆਰ ਦਿੱਤਾ, ਉਸੇ ਪਿਆਰ ਦੇ ਤਹਿਤ ਤੁਸੀਂ ਸਭ ਨੇ ਇੱਕ ਵੱਡੋਂ ਆਪਣਾ ਪੂਰਾ ਮਨ ਬਣਾ ਕੇ ਬਿਲਗੇ ਨਗਰ ਨੂੰ ਸਮਰਪਿਤ ਹੋ ਕੇ ਤੁਸੀਂ ਜਿਹੜੀਆਂ ਝਾੜੂ ਦੇ ਨਿਸ਼ਾਨ ਦੇ ਉੱਤੇ ਵੋਟਾਂ ਪਾਉਣੀਆਂ। ਦੋ ਵਾਰਡ ਸਾਡੇ ਕੋਲ, ਇੱਕ ਚਾਰ ਨੰਬਰ ਤੇ ਇੱਕ ਦਸ ਨੰਬਰ ਦੇ ਵਿੱਚ ਆਜ਼ਾਦ ਕੈਂਡੀਡੇਟ ਨੇ ਜਿਹੜੇ ਟਰੈਕਟਰ ਦੇ ਨਿਸ਼ਾਨ 'ਤੇ ਲੜ ਰਹੇ ਨੇ, ਉਹਨਾਂ ਨੂੰ ਵੀ ਤੁਸੀਂ ਕਾਮਯਾਬ ਕਰੋ ਔਰ ਝਾੜੂ ਦੇ ਨਿਸ਼ਾਨ ਵਾਲੇ ਸਾਰੇ ਕੈਂਡੀਡੇਟਸ ਨੂੰ ਕਾਮਯਾਬ ਕਰੋ ਔਰ ਆਪਣੀ ਕੌਂਸਲ ਬਣਾ ਕੇ ਤੁਸੀਂ ਹੱਕ ਦੇ ਨਾਲ ਹਰ ਇੱਕ ਕੰਮ ਜਿਹੜਾ ਆਪਣੇ ਨਗਰ ਦਾ ਆਪਣੇ ਪੂਰੇ ਸਤਿਕਾਰ ਦੇ ਨਾਲ ਕਰੋ। ਹਰ ਇੱਕ ਵਰਕਰ ਤੁਹਾਡੀ ਪਹੁੰਚ ਦੇ ਵਿੱਚ ਆ, ਮੈਂ ਤੁਹਾਡੀ ਪਹੁੰਚ ਦੇ ਵਿੱਚ ਆ, ਔਰ ਵਰਕਰਸ ਤੋਂ ਅੱਗੇ ਵੀ ਜਿਹੜੇ ਸਾਡੇ ਕਮੇਟੀਆਂ ਵੀ ਬਣੀਆਂ ਹੋਈਆਂ ਹੋਈਆਂ ਨੇ ਹਰ ਵਾਰਡ ਦੀਆਂ, ਦਸ ਦਸ ਵੀਹ ਵੀਹ ਜਣਿਆਂ ਦੀਆਂ, ਉਹ ਵੀ ਤੁਹਾਡੇ ਸਾਰੇ ਅਪਰੋਚ ਦੇ ਵਿੱਚ ਆ। ਔਰ ਉਹ ਪੁਰਾਣਾ ਜਿਹੜਾ ਤੋੜ ਦਿੱਤਾ ਸੀ, ਤਿਲਸਮ ਜਿਹੜਾ ਬਣਿਆ ਹੋਇਆ ਸੀ ਕਿ ਜੇ ਕਾਂਗਰਸ ਦੇ ਵੀ ਕਿਸੇ ਲੀਡਰ ਨੂੰ ਲੀਡਰ ਇੱਕ ਸਥਾਪਿਤ ਹੋ ਜਾਂਦਾ ਕਿ ਉਹਨੂੰ ਮਿਲੇ ਬਿਨਾਂ ਕੰਮ ਨਹੀਂ ਹੋਣਾ, ਅਕਾਲੀਆਂ ਨੇ ਵੀ ਇੱਕ ਲੀਡਰ ਸਥਾਪਿਤ ਕਰ ਦਿੱਤਾ ਕਿ ਇਹ ਕਹੇਗਾ ਤਾਂ ਕੰਮ ਹੋਣਾ। ਆਮ ਆਦਮੀ ਪਾਰਟੀ ਦਾ ਇਹ ਟ੍ਰੈਂਡ ਨਹੀਂ ਹੈ। ਆਮ ਆਦਮੀ ਪਾਰਟੀ ਦਾ ਹਰ ਵਰਕਰ ਲੀਡਰ ਹੈ ਔਰ ਹਰ ਇੱਕ ਜਿਹੜਾ ਉਹ ਪੂਰੀ ਪੂਰੀ ਮਾਨ ਸਨਮਾਨ ਰੱਖਦਾ, ਹਰ ਇੱਕ ਜਿਹੜਾ ਵਰਕਰ ਆ ਉਹ ਕੰਮ ਕਰਨ ਦੀ ਸਮਰੱਥਾ ਰੱਖਦਾ। ਧੰਨਵਾਦ ਜੀ।
ਇਹ ਸਨ ਨਕੋਦਰ ਵਿਧਾਇਕ ਇੰਦਰਜੀਤ ਕੌਰ ਮਾਨ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਜਿਹੜੀਆਂ ਨਗਰ ਪੰਚਾਇਤ ਬਿਲਗਾ ਦੀਆਂ ਚੋਣਾਂ ਨੇ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿਹੜੀ ਹੈਗੀ ਆ ਇੱਕ ਇੱਕ ਵੋਟ ਜਿਹੜੀ ਹੈਗੀ ਆ ਪਏਗੀ ਤਾਂ ਤਾਂ ਹੀ ਜਿਹੜਾ ਵਿਕਾਸ ਵੀ ਜਿਹੜਾ ਹੈਗਾ ਬਿਲਗੇ ਦਾ ਕਾਫੀ ਹੋ ਸਕੇਗਾ, ਕਿਉਂਕਿ ਭਗਵੰਤ ਸਿੰਘ ਮਾਨ ਜੀ ਨੇ ਵੀ ਪਿਛਲੇ ਦਿਨੀ ਜਿਹੜਾ ਹੈਗਾ ਜਲੰਧਰ ਦੇ ਵਿੱਚ ਜਦੋਂ ਆ ਕੇ ਅਪੀਲ ਕੀਤੀ ਸੀ ਕਿ ਲੋਕਾਂ ਨੂੰ ਤੁਸੀਂ ਜਿਹੜਾ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੂੰ ਜਿਤਾਓ ਤਾਂ ਕਿ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈਗੀ ਆ ਗਾਂਹ ਹੋਰ ਕੰਮ ਕਰ ਸਕੇ। ਕੈਮਰਾ ਪਰਸਨ ਨਾਲ ਪਨੀਤ ਅਰੋੜਾ, Sanjha TV, ਨਕੋਦਰ।